ਸੋ ਗੁੱਡ ਮਾਰਨਿੰਗ ਜੀ, ਸਵੇਰ ਹੋ ਚੁੱਕੀ ਹੈ ਔਰ ਮੈਂ ਨਿਕਲਿਆ ਇਸ ਲਈ ਇੱਕ ਰਾਊਂਡ ਲੈਣ ਲਈ। ਇਨਫੈਕਟ ਰਾਊਂਡ ਨਹੀਂ, ਸਬਜ਼ੀ ਖਤਮ ਹੋਈ ਹੋਈ ਸੀ। ਘਰ ਦੇ ਕਹਿੰਦੇ ਚਲ ਸਬਜ਼ੀ ਲੈ ਕੇ ਆ, ਤਾਂ ਮੈਂ ਕਿਹਾ ਚਲੋ ਮੌਸਮ ਵੀ ਅੱਛਾ ਹੈ, ਨਾਲੇ ਇੱਕ ਰਾਊਂਡ ਹੋ ਜਾਏਗਾ ਤੇ ਸਬਜ਼ੀ ਵੀ ਲੈ ਲੈਂਦੇ ਹੈਗੇ ਆ। ਇਹ ਰੋਡ ਮੈਨੂੰ ਬਹੁਤ ਅੱਛੀ ਲੱਗਦੀ ਹੈ। ਬਹੁਤ ਅੱਛਾ ਹੋਇਆ ਪਿਆ ਮੌਸਮ ਇਸ ਵੇਲੇ। ਬਾਰਿਸ਼ ਦੇ ਕਰਕੇ ਅੱਜ ਹਜੇ ਵੀ ਪਾਣੀ ਖੜਾ ਰੋਡਸ ਦੇ ਉੱਤੇ ਔਰ ਇਨਫੈਕਟ ਕੱਲ੍ਹ ਨਾ ਸਾਰਾ ਦਿਨ ਹੀ ਬਾਰਿਸ਼ ਪੈਂਦੀ ਰਹੀ।
ਕਿੱਦਾਂ ਹੈਗੇ ਪਿਆਜ਼, ਕਿੱਦਾਂ ਹੈਗੇ? साठ रुपए। एक लिफाफे में डाल दो यार इसको, ये वाला ना मेरा, एक लिफाफे में डाल दो इसको।
ਦੋ ਮਿੰਟ ਲਈ ਸਟਾਪ ਲਿੱਤਾ ਮੈਂ। ਮੈਂ ਨਾ ਦਾਣੇ ਪਾਣੇ ਐਕਚੁਅਲੀ ਬਰਡਸ ਨੂੰ ਨਾ, ਔਰ ਮੈਂ ਇੱਥੇ ਦੇਖ ਰਿਹਾ ਸੀਗਾ ਇੱਥੇ ਕਬੂਤਰ ਹੈਗੇ ਆ ਨੇੜੇ ਇੱਕ ਜਗ੍ਹਾ ਤੇ ਬੈਠੇ ਹੋਏ ਆ ਕਾਫੀ, ਤੇ ਮੈਂ ਕਿਹਾ ਚਲੋ ਇੱਥੇ ਦਾਣੇ ਵੀ ਪਾ ਜਾਈਏ ਥੋੜ੍ਹੇ ਜਿਹੇ। ਮੈਂ ਬਾਉਲ ਤੇ ਬਾਜਰਾ ਇਹ ਮੈਂ ਨਾਰਮਲੀ ਮੈਂ ਰੱਖਦਾ ਹੀ ਆਪਣੇ ਕੋਲ, ਮਤਲਬ ਅਲੱਗ-ਅਲੱਗ ਜਗ੍ਹਾ ਤੇ ਪਾ ਦਈਦਾ ਕਦੀ ਕਦੀ। ਪਾਣੀ ਵਾਸਤੇ ਰੱਖਿਆ ਹੋਇਆ ਕਿਸੇ ਨੇ ਆਲਰੇਡੀ ਬਰਤਨ। ਸੋ ਇਸ ਤੋਂ ਪਹਿਲਾਂ ਕਿ ਵਲੌਗ ਨੂੰ ਅੱਗੇ ਕੰਟੀਨਿਊ ਕਰੀਏ, ਕੱਲ੍ਹ ਰਾਤ ਦਾ ਵੀ ਇੱਕ ਵਾਰੀ ਦੇਖ ਲਓ। ਕੱਲ੍ਹ ਰਾਤ ਦਾ ਮੌਸਮ ਜਦੋਂ ਬਾਰਿਸ਼ ਬੰਦ ਹੋਈ ਤਾਂ ਉਸ ਤੋਂ ਬਾਅਦ ਮੈਨੂੰ ਜਾਣਾ ਸੀ, ਮੈਂ ਫਰੈਂਡਸ ਦੇ ਨਾਲ ਕੁਝ ਗੈਟ ਟੂਗੇਦਰ ਸੀ, ਤਾਂ ਕੁਛ ਇੱਦਾਂ ਦਾ ਨਜ਼ਾਰਾ ਸੀਗਾ ਜੀ। ਆਹ ਦੇਖ ਲਓ, ਬਾਰਿਸ਼ ਹਲਕੀ ਹਲਕੀ ਪੈ ਵੀ ਰਹੀ ਸੀਗੀ ਬਟ ਬੰਦ ਹੀ ਸੀਗੀ ਸਮਝ ਲਓ ਆਲਮੋਸਟ। ਤੇ ਮੈਂ ਫਿਰ ਨਿਕਲਿਆ ਥੋੜ੍ਹੀ ਦੇਰ ਵਾਸਤੇ। ਆਹ ਦੇਖੋ ਜੀ ਬਾਰਿਸ਼ ਦਾ ਸੀਨ, ਮਤਲਬ ਬਾਰਿਸ਼ ਚੰਗੀ ਹੋਈ ਕੱਲ੍ਹ, ਸਾਰਾ ਦਿਨ ਹੀ ਬਾਰਿਸ਼ ਕੱਲ੍ਹ, ਮਤਲਬ ਕਾਫੀ ਦੇਰ ਬਾਅਦ ਹੀ ਇੱਦਾਂ ਦੀ ਬਾਰਿਸ਼ ਹੋਈ ਜਲੰਧਰ 'ਚ, ਤਾਂ ਕਾਫੀ ਦੇਰ ਬਾਅਦ ਹੀ ਸਮਝ ਲਓ ਹੋਈ ਇੱਦਾਂ ਦੀ। ਇਹ ਸਾਡਾ ਡੌਗ ਹੈ, ਇਹਦੀ ਚੇਨ ਲੂਜ਼ ਹੋ ਗਈ ਹੈ ਤੇ ਜ਼ੋਰ ਲਗਾ ਲਗੂ ਕੇ ਕੁਝ ਦਿਨਾਂ ਦਾ ਆਪੇ ਖੋਲ੍ਹਣ ਲੱਗ ਪਿਆ।
ਉਹ ਕਿਸੇ ਹੋਰ ਤੇ ਕੱਢੀ ਜਾਂਦੇ ਕਾਗਜ਼ ਇਹ ਤਾਂ। ਚੁੱਪ ਕਰ ਗਏ ਹੁਣ।
ਚੱਲ ਬਾਏ। ਮਾਰਕੀਟ ਦੇ ਵਿੱਚ ਨਾ ਦੋ ਹਜ਼ਾਰ ਪੱਚੀ ਦੀਆਂ ਡਾਇਰੀਜ਼ ਵੀ ਆ ਗਈਆਂ ਤੇ ਮੈਂ ਕੱਲ੍ਹ ਜਾ ਕੇ ਪੁੱਛ ਰਿਹਾ ਸੀਗਾ ਜੀ ਦੋ ਹਜ਼ਾਰ ਚੌਵੀ ਦੀ ਡਾਇਰੀ ਮਿਲ ਜਾਏਗੀ? ਮੇਰੀ ਐਕਚੁਅਲੀ ਪਹਿਲੀ ਡਾਇਰੀ ਜਿਹੜੀ ਸੀ ਨਾ, ਡੇਟ ਡਾਇਰੀ, ਉਹ ਹੋ ਗਈ ਕਿਤੇ ਮਿਸਪਲੇਸ, ਤੇ ਮੈਂ ਕੱਲ੍ਹ ਜਾ ਕੇ ਸਪੈਸ਼ਲੀ ਦੁਬਾਰਾ ਲੈ ਕੇ ਆਇਆ। ਨਿਊ ਡਾਇਰੀ ਆ ਦੋ ਹਜ਼ਾਰ ਚੌਵੀ ਦੀ।
ਗਗਨ ਜੀ ਨੇ ਲੈਣਾ ਐਕਚੁਅਲੀ ਰਾਸ਼ਨ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਇੱਕ ਦੋ ਚੀਜ਼ਾਂ ਕਿਚਨ ਦੀਆਂ ਜਿਹੜੀਆਂ ਹੈਗੀਆਂ, ਮੈਂ ਉਹਨਾਂ ਦੇ ਨਾਲ ਜਾ ਰਿਹਾ। ਆਜੋ ਤੁਹਾਨੂੰ ਵੀ ਲੈ ਚੱਲਦੇ ਹਾਂ।
ਆਪਣੀ ਨਾ ਪਲੈਨਿੰਗ ਚੱਲਦੀ ਪਈ ਹੈ, ਕੱਲ੍ਹ ਮਾਤਾ ਚਿੰਤਪੁਰਨੀ ਤੇ ਜਾਣਾ ਹੈ ਇਸ ਸਕੂਟਰ ਦੇ ਉੱਤੇ, ਤੇ ਪਹਿਲੀ ਆਪਣੀ ਇੱਦਾਂ ਦੀ ਲੌਂਗ ਰਾਈਡ ਹੈ ਜਿਹੜੀ ਕਿ ਆਪਾਂ ਸਕੂਟਰ ਤੇ ਕਰਨੀ ਹੈ, ਮਤਲਬ ਇਨਫੈਕਟ ਟੂ ਵੀਲਰ ਤੇ ਕੀਤੀ ਨਹੀਂ ਪਹਿਲੇ ਕਦੀ ਕੋਈ ਵੀ। ਆਪਾਂ ਇਸ ਵੇਲੇ ਆਏ ਹਾਂ ਜੀ ਹੁਣ ਡੀ ਮਾਰਟ ਤੇ।
ਕਿੰਨਾ ਲੈਣਾ, ਕਿੰਨਾ ਕੁ ਸਮਾਨ ਹੈ? ਐਡੀ ਵੱਡੀ ਟਰਾਲੀ ਫੜ ਲਈ।
ਬਾਸਕਟ ਇੰਨੀ ਕੁ, ਹੁਣ ਵੇਟ ਕਿੰਨੀ ਕਰੀਏ?
ਚਲੋ ਵਧੀਆ ਗੱਲ ਹੈ।
ਲਓ ਜੀ, ਲੱਗਦਾ ਅੱਜ ਚੰਗੀ ਸ਼ਾਪਿੰਗ ਹੋਏਗੀ ਹੈ।
ਬਿਲਕੁਲ ਜੀ ਬਿਲਕੁਲ, ਇੱਥੇ ਤੱਕ ਭਰ ਲੈਣੀ ਹੈ।
ਇੱਥੇ ਤੱਕ ਨਹੀਂ, ਆਹ ਵਾਲੇ, ਆਹ ਵਾਲੇ ਤਾਂ ਨਹੀਂ ਹੈਗੇ, ਆਹ ਵਾਲੇ ਖਾਲੀ ਹੈ। ਕੋਈ ਚਾਵਲ ਲੈਣੇ ਆ,
ਬਿਲਕੁਲ ਭਾਈ, ਖਾਸ ਹੈ।
ਉਹ ਖਾਸ ਆ, ਸਪੈਸ਼ਲ ਲੋਗੋਂ ਕੀ ਸਪੈਸ਼ਲ ਪਸੰਦ।
ਬਿਲਕੁਲ।
ਗਗਨ ਜੀ ਜਿਹੜੇ ਨਾਰਮਲੀ ਚਾਵਲ ਅਕਸਰ ਲੈ ਕੇ ਜਾਂਦੇ ਆ, ਉਹ ਬਾਕਸ ਖਾਲੀ ਪਿਆ ਸੀਗਾ। ਫਿਰ ਉਹਨਾਂ ਨੇ ਕਿਹਾ ਮੈਨੂੰ ਸਪੈਸ਼ਲੀ ਮੰਗਵਾ ਕੇ ਦਿਓ, ਅੰਦਰੋਂ ਲੈਣ ਗਏ ਆ ਹੁਣ। ਤੁਹਾਨੂੰ ਮਤਲਬ ਡਿਸਕਾਊਂਟ ਮਿਲ ਗਿਆ, ਮਿਲ ਗਿਆ ਸਪੈਸ਼ਲੀ ਹੈ।
ਹੈਂ?
ਤੁਹਾਡੇ ਆਂ ਤੇ ਸਪੈਸ਼ਲੀ ਡਿਸਕਾਊਂਟ ਲਾਤਾ ਅਗਲਿਆਂ ਨੇ। ਲੈ ਲਓ ਅੱਜ ਪੱਚੀ ਤੀਹ ਕਿਲੋ ਇਕੱਠੇ ਹੀ।
ਬਸ ਦੇਖਦੇ ਹਾਂ। ਠੀਕ ਹੈ, ਚਲੋ ਪੰਜ ਕਿਲੋ ਕਰ ਦਿਓ।
ਪੰਜ ਕਿਲੋ ਦਾ
ਹੂੰ।
ਮੈਂ ਸੋਚਦਾ ਮੈਂ ਆਟਾ ਲੈ ਹੀ ਜਾਵਾਂ ਜੇ ਆਇਆ ਹੋਇਆ ਤਾਂ, ਉਹੀ ਆਸ਼ੀਰਵਾਦ ਦਾ ਹੀ।
ਆਟਾ ਚੱਕ ਲਓ ਬੈਗ, ਲੈ ਜਾਓ ਉੱਧਰ।
ਆਹੋ, ਅੱਜ ਉੱਧਰ ਚੱਲਦੇ ਆ, ਜੇ ਆਏ ਹੋਏ ਆ ਤਾਂ ਕੁਛ ਨਾ ਕੁਛ ਲੈ ਲਈਏ,
ਇੱਧਰੋਂ ਚੱਲਦੇ ਆ, ਉੱਧਰੋਂ ਚੱਲਦੇ। ਨਹੀਂ ਨਹੀਂ, ਇਹ ਇਹਨਾਂ ਸਟੋਰਾਂ ਦਾ ਇਸ- ਇਹੀ ਤਾਂ ਕੰਮ ਹੁੰਦਾ ਇੰਨਾ ਸਮਾਨ ਲਾਉਣ ਦਾ।
ਹਨਾ। ਹਾਂ, ਆਹੋ, ਚਲੋ ਠੀਕ ਹੈ।
ਤੇ ਆਏ ਹੋ ਤੇ ਤੁਸੀਂ ਹੁਣ ਖਾਲੀ ਹੱਥ ਨਹੀਂ ਜਾਓਗੇ।
ਆ ਇਹਨਾਂ ਦਾ ਵੀ, ਆਹੋ, ਇਹਨਾਂ ਦਾ ਵੀ ਕੰਮ ਚੱਲਦਾ ਰਹਿਣਾ ਚਾਹੀਦਾ ਨਾ। ਲਓ ਜੀ, ਇਹ ਸਸਤਾ ਮਿਲਦਾ ਪਿਆ, ਮਤਲਬ ਚੀਜ਼ ਉਹੀ ਹੈ ਔਰ ਸਸਤਾ ਹੈਗਾ। ਫੜਿਓ, ਔਰ ਪਤਾ ਲੱਗੇ ਪੈ ਗਿਆ ਪੱਲੇ। ਚਲੋ ਜੀ, ਹੱਥੋਂ ਹੁਣੇ ਬਾਹਰ ਥੱਲੇ। ਆਹ ਹੁੰਦਾ ਵਲੌਗ ਬਣਾਉਣ ਦਾ ਚੱਕਰ। ਚਲੋ ਜੀ, ਬਸ ਬਹੁਤ ਆ। ਲਓ ਜੀ, ਹੋ ਗਈ ਆਪਣੀ ਸ਼ਾਪਿੰਗ, ਥੋੜੀ ਬਹੁਤ ਹੀ ਕਰਨੀ ਸੀਗੀ। ਚਲੀਏ ਹੁਣ। ਮੈਨੂੰ ਇਸੇ ਲਈ ਨਾ, ਮੈਂ ਬੜੀ ਵਾਰ ਇਸੇ ਲਈ ਅਵੋਇਡ ਕਰ ਦਿੰਦਾ ਇਸ ਰਸ਼ ਰੁਸ਼ ਦੇ ਚੱਕਰਾਂ 'ਚ ਕਿ ਚੱਲ ਯਾਰ ਉੱਥੇ ਲੈ ਲੈਂਦੇ ਹਾਂ।
ਤੇ ਬੈਸਟ ਟਾਈਮਿੰਗ ਪਤਾ ਕੀ ਹੈ?
ਬਟ ਇਹ ਹੈ ਕਿ ਚਲੋ ਜਦੋਂ ਲੰਘੇ ਥੋੜਾ ਬਹੁਤ ਲੈ ਗਏ।
ਬੈਸਟ ਟਾਈਮਿੰਗ ਪਤਾ ਕੀ ਹੈ?
ਬੈਸਟ ਟਾਈਮਿੰਗ ਕਿਹੜੀ ਆ?
ਦੁਪਹਿਰ ਦੀ।
ਅੱਛਾ, ਦੁਪਹਿਰ ਹੀ ਨਹੀਂ ਹੁੰਦਾ ਹੋਣਾ, ਹਨਾ?
ਵਰਕਿੰਗ ਡੇਜ਼, ਵਰਕਿੰਗ ਡੇਜ਼।
ਹਾਂ, ਅੱਛਾ, ਵਰਕਿੰਗ ਡੇ 'ਚ ਬੈਸਟ ਟਾਈਮ ਆ, ਜੇ ਤੁਸੀਂ ਟਾਈਮ ਦੁਪਹਿਰ ਦੇ ਵੇਲੇ ਆ ਜਾਓ ਤਾਂ ਉਦੋਂ ਨਹੀਂ ਮਿਲਦਾ ਰਸ਼ ਰੁਸ਼, ਹੈ ਨਾ। ਉਧਰ ਰਸ਼ ਬਹੁਤ ਸੀਗਾ ਟਿਕਟ ਕਾਊਂਟਰ ਤੇ, ਬਿਲਿੰਗ ਕਾਊਂਟਰ ਤੇ। ਫਿਰ ਆਪਾਂ ਇੱਧਰ ਆ ਗਏ ਹੁਣ, ਤਾਂ ਮੈਨੂੰ ਲੱਗਦਾ ਰਸ਼ ਇੱਧਰ ਵੀ ਓਨਾ ਹੀ ਹੋਣਾ।
ਰਸ਼ ਤੇ ਹੋਣਾ, ਪਰ ਉੱਥੋਂ ਦੀ ਜਗ੍ਹਾ ਆਪਾਂ ਕ੍ਰਾਸ ਨਹੀਂ ਕਰ ਸਕਦੇ।
ਆਹ ਦੇਖ ਲਓ ਇਹ। ਚਲੋ ਸਰ, ਕਿੰਨਾ ਟਾਈਮ ਲੱਗਣਾ ਹੋਰ?
ਉਹਨਾਂ ਦੀ ਬਿਲਿੰਗ ਹੋ ਰਹੀ ਹੈ।
ਹੂੰ, ਰਸ਼ ਬਹੁਤ ਆ। ਮੈਂ ਜਦੋਂ ਮਾਈਂਡ ਥੋੜਾ ਰਿਫਰੈਸ਼ ਕਰਨਾ ਹੁੰਦਾ ਨਾ, ਜਦੋਂ ਥੋੜਾ ਰਿਲੈਕਸ ਹੋਣਾ ਹੁੰਦਾ, ਤਾਂ ਮੈਂ ਇਦਾਂ ਹੀ ਬਸ ਫਿਰ ਨਿਕਲ ਪੈਂਦਾ ਹੁੰਦਾ ਰਾਈਡ ਤੇ। ਸਕੂਟਰ ਚੱਕਦਾ ਆਪਣਾ, ਬਸ ਨਿਕਲ ਪੈਂਦਾ ਦੋ ਚਾਰ ਪੰਜ ਕਿਲੋਮੀਟਰ, ਸੱਤ ਕਿਲੋਮੀਟਰ ਤੱਕ, ਦਸ ਕਿਲੋਮੀਟਰ ਤੱਕ ਜਾ ਕੇ ਜਦੋਂ ਲੱਗੇ ਹਾਂ ਠੀਕ ਹੈ ਯਾਰ ਹੁਣ ਹੋ ਗਿਆ, ਬਸ ਫਿਰ ਵਾਪਸੀ ਉੱਥੋਂ। ਮਤਲਬ ਇਕਾਂਤ ਵਗੈਰਾ ਥੋੜਾ ਜਿਹਾ ਮਿਲ ਜਾਂਦਾ ਰਾਈਡ ਕਰਨ ਵਕਤ ਵਕਤ ਨਾ, ਕਿ ਤੁਸੀਂ ਮਤਲਬ ਇਕੱਲੇ ਆਬਵੀਅਸਲੀ ਮੈਂ ਇਕੱਲੇ ਨਿਕਲਦਾ ਹੁੰਦਾ ਜ਼ਿਆਦਾਤਰ, ਫਿਰ ਨਾਲ ਨਹੀਂ ਫਿਰ ਕਿਸੇ ਨੂੰ ਲੈਂਦਾ, ਕਿਉਂਕਿ ਫਿਰ ਨਾਲ ਕੋਈ ਹੋਵੇ ਤਾਂ ਫਿਰ ਮਾਈਂਡ ਤੁਸੀਂ ਇਕੱਲਾ ਨਹੀਂ ਰੱਖ ਪਾਉਂਦੇ। ਮੈਂ ਹੁਣ ਹੈਗਾ ਇਸ ਵੇਲੇ ਨਕੋਦਰ ਰੋਡ ਤੇ। ਇਹ ਰੋਡ ਸਾਡੇ ਘਰ ਤੋਂ ਮਤਲਬ ਜਸਟ ਬਾਹਰ ਨਿਕਲਦੇ ਹੀ ਕਨੈਕਟ ਹੋ ਜਾਂਦੀ ਹੈ, ਜਾਂਦੀ ਹੈ ਸਿੱਧੀ ਨਕੋਦਰ ਨੂੰ। I hope ਕਿ ਆਵਾਜ਼ ਜਿਹੜੀ ਉਹ ਸਹੀ ਆ ਰਹੀ ਹੋਵੇ, ਮੈਂ ਮਾਈਕ ਯੂਜ਼ ਨਹੀਂ ਕਰ ਰਿਹਾ।
ਬਟ ਇਨਫੈਕਟ ਨਾ ਮੈਂ ਇਸ ਡਾਇਰੈਕਸ਼ਨ ਦੇ ਵਿੱਚ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਬਹੁਤ ਦੇਰ ਬਾਅਦ ਆਇਆ।
ਗੱਡੀਆਂ ਕੋਲੋਂ ਨਾ ਮੇਰੇ ਕਾਫੀ ਤੇਜ਼ ਨਿਕਲ ਰਹੀਆਂ, ਈਵਨ ਬਾਈਕਸ ਵਗੈਰਾ ਵੀ ਮੇਰੇ ਤੋਂ ਤੇਜ਼ ਹੀ ਨਿਕਲ ਰਹੇ ਆ। ਮੈਂ ਬੜੇ ਆਰਾਮ ਦੇ ਨਾਲ ਚਲਾ ਰਿਹਾ ਚਾਲੀ ਕੁ ਦੀ ਸਪੀਡ 'ਤੇ, ਮਤਲਬ ਮੌਸਮ ਦਾ ਇੰਜੋਏ ਕਰਦੇ ਆਰਾਮ ਆਰਾਮ ਨਾਲ ਜਾ ਰਿਹਾ, ਕਿਉਂਕਿ ਮੈਂ ਕਿਹੜਾ ਕੋਈ ਬਹੁਤੀ ਦੂਰ ਜਾਣਾ ਹੈਗਾ। ਮੌਸਮ ਵੀ ਇਨਫੈਕਟ ਵਧੀਆ ਇਸ ਵੇਲੇ, ਹਵਾ ਅੱਛੀ ਚੱਲ ਰਹੀ ਆ ਅਤੇ ਗਰਮੀ ਵਗੈਰਾ ਵੀ ਘੱਟ ਹੈ, ਕਿਉਂਕਿ ਬਾਰਿਸ਼ ਪੈ ਕੇ ਹਟੀ ਨਾ, ਜਿੱਦਾਂ ਦੱਸਿਆ ਤੁਹਾਨੂੰ, ਮੌਸਮ ਚੇਂਜ ਹੋ ਚੁੱਕਾ। ਵੈਸੇ ਵੀ ਪਿਛਲੇ ਕੁਝ ਦਿਨਾਂ ਤੋਂ ਮੌਸਮ ਪਹਿਲੇ ਨਾਲੋਂ ਚੇਂਜ ਹੋ ਚੁੱਕਾ, ਮਤਲਬ ਹੁਣ ਉਨੀ ਜ਼ਿਆਦਾ ਗਰਮੀ ਐਟਲੀਸਟ ਸ਼ਾਮ ਨੂੰ ਨਹੀਂ ਹੁੰਦੀ, ਸੋ ਅੱਛਾ ਮੌਸਮ ਹੈ।
ਮਤਲਬ ਮਾਈਂਡ ਰਿਲੈਕਸ ਕਰਨ ਲਈ ਮੈਂ ਇਹੀ ਬੈਸਟ ਮੰਨਦਾ ਕਿ ਠੀਕ ਹੈ ਜੀ, ਨਿਕਲ ਜਾਓ ਪ੍ਰੋਪਰਲੀ ਨਾ, ਇੱਕ ਰਾਈਡ ਕਰ ਲਓ। ਮੈਨੂੰ ਹਰ ਬੰਦੇ ਦਾ ਆਪਣਾ ਆਪਣਾ ਸਟਾਈਲ ਹੁੰਦਾ। ਮੈਂ ਅਗਰ ਘਰ ਦੇ ਵਿੱਚ ਆ ਤਾਂ ਉਦੋਂ ਵੀ ਮੈਂ ਜਾਂ ਤਾਂ ਸਾਇਲੈਂਟ ਵਿੱਚ ਬਹਿ ਜਾਣਾ, ਜਾਂ ਫਿਰ ਮੈਂ ਜੇ ਮੈਨੂੰ ਘਰ ਵਿੱਚ ਲੱਗੇ ਕਿ ਨਹੀਂ, ਘਰ ਵਿੱਚ ਨਹੀਂ, ਤਾਂ ਫਿਰ ਮੈਂ ਨਿਕਲ ਜਾਣਾ। ਔਰ ਇੱਧਰ ਦੇਖੋ ਕਿੰਨੇ ਜ਼ਬਰਦਸਤ ਖੇਤ ਆ। ਹਾਲਾਂਕਿ ਖੇਤ ਨਹੀਂ, ਜ਼ਮੀਨ ਹੀ ਹੈ ਇਸ ਵੇਲੇ, ਖੇਤੀ ਕੁੱਤੀ ਤਾਂ ਨਹੀਂ ਹੋਈ ਹੋਈ ਲੱਗਦੀ, ਜਾਂ ਫਿਰ ਸ਼ਾਇਦ ਹਜੇ ਫਸਲਾਂ ਦਾ ਮੌਸਮ ਮੌਸਮ ਨਹੀਂ ਹੈਗਾ।
ਇਹ ਜਿਹੜੀ ਰੋਡ ਹੈ ਬੜੀ ਮਸਤ ਰੋਡ ਹੈ, ਬਹੁਤ ਅੱਛੀ ਰੋਡ ਬਣੀ ਹੋਈ ਹੈ। ਮਤਲਬ ਪਹਿਲੇ ਤਾਂ ਕਿਸੇ ਟਾਈਮ ਦੇ ਉੱਤੇ ਰੋਡ ਦਾ ਬਹੁਤ ਹੀ ਮਾੜਾ ਹਾਲ ਹੁੰਦਾ ਸੀਗਾ, ਬਟ thank God ਕਿ ਹੁਣ ਇਹ ਬਹੁਤ ਵਧੀਆ ਬਣ ਚੁੱਕੀ ਹੈ। ਮਤਲਬ ਇੱਥੇ ਤੁਹਾਨੂੰ ਰਾਈਡ ਦਾ ਮਜ਼ਾ ਆਉਂਦਾ। ਔਰ ਸ਼ਾਮ ਕਾਫੀ ਹੋ ਚੁੱਕੀ ਹੈ, ਸੂਰਜ ਵੀ ਮੱਧਮ ਮੱਧਮ ਜਿਹਾ ਹੁਣ ਰਹਿ ਗਿਆ, ਨਜ਼ਰ ਆ ਰਿਹਾ। ਬਸ ਹੋਰ ਥੋੜ੍ਹੀ ਦੇਰ ਦੇ ਵਿੱਚ ਵਿੱਚ ਹੀ ਰਾਤ ਪੈ ਜਾਏਗੀ ਆਬਵੀਅਸਲੀ। ਮੇਰਾ ਹੁਣ ਦਿਲ ਕਰ ਰਿਹਾ ਕਿ ਇੱਥੇ ਹੀ ਕਿਤੇ ਕੋਈ ਰੋਡ ਸਾਈਡ 'ਤੇ ਕੋਈ ਅੱਛਾ ਢਾਬਾ ਕੋਈ ਮਿਲੇ, ਉੱਥੇ ਬੈਠ ਕੇ ਚਾਹ ਪੀਆਂ ਔਰ ਸਨੈਕਸ ਵਗੈਰਾ ਅਗਰ ਲੈਣ 'ਤੇ ਦਿਲ ਕਰੇਗਾ ਥੋੜ੍ਹੇ ਬਹੁਤ ਲੈ ਲਾਂਗੇ, ਬਟ ਮੈਨੂੰ ਲੱਗਦਾ ਕਿ ਇਸ ਰੋਡ 'ਤੇ ਕੋਈ ਅੱਛਾ ਢਾਬਾ ਹੈ ਨਹੀਂ ਐਕਚੁਅਲੀ। ਚਲੋ ਦੇਖਦਾ ਹਾਂ ਕਿ ਅਗਰ ਕੋਈ ਮਿਲਿਆ ਕੋਈ ਢਾਬਾ ਤਾਂ ਬੈਠਾਂਗਾ ਥੋੜ੍ਹੀ ਦੇਰ ਲਈ, ਕੋਈ ਸਨੈਕਸ ਵਗੈਰਾ ਥੋੜ੍ਹੇ ਬਹੁਤ ਲੈਣੇ ਹੋਣਗੇ ਤਾਂ ਲੈ ਲਾਂਗਾ, ਦਿਲ ਕਰੇਗਾ ਤਾਂ। ਬਾਕੀ ਇੱਦਾਂ ਹੀ ਬਸ ਰਾਈਡ ਕਰਦੇ ਕਰਦੇ ਹੋਰ ਥੋੜ੍ਹੀ ਦੇਰ ਤੱਕ ਫਿਰ, ਕਿਉਂਕਿ ਰਾਤ ਵੀ ਪੈ ਜਾਣੀ, ਹਨੇਰਾ ਹੋ ਜਾਣਾ, ਫਰਦਰ ਵਲੌਗ ਵੀ ਨਹੀਂ ਬਣਨਾ। ਅਤੇ ਅੱਜ ਦੇ ਵਲੌਗ ਨੂੰ ਇੱਥੇ ਖਤਮ ਕਰਦੇ ਹਾਂ। ਉਮੀਦ ਹੈ ਤੁਹਾਨੂੰ ਵਲੌਗ ਅੱਛਾ ਲੱਗਾ। ਅੱਛਾ ਲੱਗਾ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਬਾਏ।